ਸਿੱਖੀ ਦਾ ਪ੍ਰਚਾਰ ਕਰਕੇ ਵਿਦੇਸ਼ ਤੋਂ ਆਏ ਸਰਬੱਤ ਖਾਲਸਾ ਦੇ ਥਾਪੇ ਜਥੇਦਾਰ Baljit Singh Daduwal ਨੇ ਬਰਗਾੜੀ ਤੋਂ ਬਹਿਬਲ ਕਲਾਂ ਕਾਂਡ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਈ ਬੇਅਦਬੀ ਮਾਮਲਿਆਂ ਦੀ ਜਾਂਚ ਕਰ ਰਹੀ ਸਿੱਟ ਦੇ senior member Kunwar Vijay Pratap Singh I G counter intelligence border ਦੇ ਰੇਂਜ ਨੂੰ ਚੋਣ ਕਮਿਸ਼ਨ ਵੱਲੋਂ ਸਿੱਟ ਤੋਂ ਹਟਾਉਣ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਹੈ। ਦਮਦਮਾ ਸਾਹਿਬ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਜਦੋਂ ਨਿਰਪੱਖ ਜਾਂਚ ਦੋਸ਼ੀਆਂ ਵੱਲ ਵੱਧ ਰਹੀ ਸੀ ਤਾਂ ਬਾਦਲ ਪਰਿਵਾਰ ਨੇ ਜਾਂਚ ਨੂੰ ਰੋਕਣ ਲਈ ਆਪਣੀ ਭਾਈਵਾਲ ਬੀਜੇਪੀ ਸਰਕਾਰ ਦੇ ਬਣਾਏ ਚੋਣ ਕਮਿਸ਼ਨ ਤੋਂ ਬਦਲਵਾ ਦਿੱਤਾ। ਉਹਨਾਂ ਨੇ ਕਿਹਾ ਕਿ ਜਾਂਚ ਨਾਲ ਚੋਣਾਂ ਦਾ ਕੋਈ ਸੰਬੰਧ ਨਹੀਂ, ਪਰ ਇਹ ਜਾਂਚ ਉਸ ਸਮੇਂ ਦੀ ਸਰਕਾਰ ਅਤੇ ਡੀਜੀਪੀ ਫਸਦੇ ਦਿਖਾਈ ਦੇ ਰਹੇ ਹਨ। ਉਹਨਾਂ ਸਿੱਖ ਜਥੇਬੰਦੀਆਂ ਨੂੰ ਇਸ ਮਾਮਲੇ 'ਚ ਸੰਘਰਸ਼ ਕਰਨ ਦੀ ਅਪੀਲ ਕੀਤੀ ਹੈ।
ਦੇਖੋ, ਜਦੋਂ ਬਰਗਾੜੀ ਕਾਂਡ ਹੋਇਆ, ਧੰਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਪੰਥ ਦੋਖੀਆਂ ਨੇ ਕੀਤੀ, ਉਸ ਵੇਲੇ ਬਾਦਲ ਬੀਜੇਪੀ ਸਰਕਾਰ ਸੀ। ਉਹਨਾਂ ਨੇ ਬੇਅਦਬੀ ਦੇ ਦੋਸ਼ੀਆਂ ਨੂੰ ਬੇਨਕਾਬ ਨਹੀਂ ਕੀਤਾ। ਜੇਕਰ ਇਨਸਾਫ ਮੰਗਣ ਲਈ ਸਿੱਖ ਕੋਟਕਪੂਰਾ ਤੇ ਬਹਿਬਲ 'ਚ ਬੈਠੇ ਗੋਲੀਆਂ ਮਾਰ ਕੇ ਦੋ ਸ਼ਹੀਦ ਕਰ ਦਿੱਤੇ, ਅਨੇਕਾਂ ਜ਼ਖਮੀ ਕਰ ਦਿੱਤੇ, ਨਾ ਬੇਅਦਬੀ ਦੇ ਦੋਸ਼ੀਆਂ ਨੂੰ ਫੜਿਆ। ਜਦੋਂ ਪਤਾ ਲੱਗ ਗਿਆ ਐਸਆਈਟੀ ਜਿਹੜੀ ਰਣਵੀਰ ਸਿੰਘ ਖੱਟੜਾ ਦੀ ਅਗਵਾਈ 'ਚ ਬਣੀ ਸੀ ਕਿ ਇਹਦੇ ਪਿੱਛੇ ਡੇਰਾ ਸਰਸਾ ਦਾ, ਡੇਰੇ ਸਰਸੇ ਦੇ ਪੈਰੋਕਾਰਾਂ ਦਾ ਹੱਥ ਆ, ਤੇ ਉਸ ਜਾਂਚ ਨੂੰ ਰੋਕ ਦਿੱਤਾ ਗਿਆ ਬਾਦਲ ਬੀਜੇਪੀ ਸਰਕਾਰ ਵੱਲੋਂ। ਉਸ ਤੋਂ ਬਾਅਦ ਜਿਹੜਾ ਸਿੱਖਾਂ ਦੇ ਉੱਤੇ ਕਤਲੇਆਮ ਹੋਇਆ, ਦੋ ਸਿੰਘ ਸ਼ਹੀਦ ਹੋਏ, ਉਹ ਵੀ ਅਣਪਛਾਤੀ ਪੁਲਿਸ ਦੇ ਉੱਤੇ ਮੁਕੱਦਮਾ ਦਰਜ ਕਰਕੇ ਸਿੱਖਾਂ ਦੀਆਂ ਅਥਰੂ ਜਿਹੜੇ ਅਥਰੂ ਸੀ ਉਹ ਪੂੰਝੇ ਗਏ, ਕੇਵਲ ਗੁੰਗਲੂਆਂ ਤੋਂ ਮਿੱਟੀ ਝਾੜੀ ਗਈ। ਕਾਂਗਰਸ ਸਰਕਾਰ ਆਈ, ਡੇਢ ਸਾਲ ਉਸਨੇ ਵੀ ਕੁਝ ਨਹੀਂ ਕੀਤਾ। ਬਾਅਦ ਵਿੱਚ ਬਰਗਾੜੀ ਮੋਰਚਾ ਲੱਗਾ ਤਾਂ ਜਸਟਿਸ ਰਣਜੀਤ ਸਿੰਘ ਜਾਂਚ ਕਮਿਸ਼ਨ ਦੀ ਰਿਪੋਰਟ ਸਬਮਿਟ ਹੋਈ, ਟੇਬਲ ਹੋਈ, ਉੱਤੇ ਬਹਿਸ ਹੋਈ ਤੇ ਐਸਆਈਟੀ ਜਿਹੜੀ ਬਣੀ ਸੀ ਉਹ ਐਸਆਈਟੀ ਆਪਣੀ ਜਾਂਚ ਕਰ ਰਹੀ ਸੀ। ਉਹਨੇ ਚਾਰ ਪੁਲਿਸ ਅਫਸਰਾਂ ਦੇ ਉੱਤੇ ਬਾਈ ਨੇਮ ਮੁਕੱਦਮਾ ਵੀ ਦਰਜ ਕੀਤਾ, ਐਸਐਸਪੀ ਗ੍ਰਿਫਤਾਰ ਕੀਤਾ, ਆਈਜੀ ਗ੍ਰਿਫਤਾਰ ਕੀਤਾ, ਜਿਹੜਾ ਕੋਟਕਪੂਰਾ ਬਹਿਬਲ ਕਾਂਡ ਦੇ ਨਾਲ ਰਿਲੇਟਡ ਸੀਗਾ ਉਹ ਗੋਲੀ ਚਲਾਉਣ ਦੇ ਵਿੱਚ। ਉਸ ਤੋਂ ਬਾਅਦ ਜਦੋਂ ਇਹ ਨਿਰਪੱਖ ਜਾਂਚ ਚੱਲ ਰਹੀ ਸੀ ਤੇ ਜਿਹੜੇ ਹੌਲੀ-ਹੌਲੀ ਦੋਸ਼ੀ ਵੀ ਇਹ ਦੋਸ਼ੀਆਂ ਨੂੰ ਬਚਾਉਣ ਲਈ ਛਤਰ ਛਾਇਆ ਕਿਹਨਾਂ ਨੇ ਦਿੱਤੀ ਜਾਂ ਗੋਲੀ ਚਲਾਉਣ ਦਾ ਹੁਕਮ ਕਿਹਨੇ ਦਿੱਤਾ, ਜਾਂਚ ਉਧਰ ਨੂੰ ਵੱਧ ਰਹੀ ਸੀ, ਤਾਂ ਉਸ ਵੇਲੇ ਤੋਂ ਜਿਹੜੇ ਦੋਸ਼ੀ ਸੀ ਬਾਦਲ ਪਰਿਵਾਰ, ਉਹਨਾਂ ਦੇ ਪਾਪ ਕੰਬ ਰਹੇ ਸੀ। ਤਾਂ ਉਹਨਾਂ ਨੇ ਬਾਦਲਾਂ ਨੇ ਇਸ ਜਾਂਚ ਨੂੰ ਰੋਕਣ ਵਾਸਤੇ ਉਹਨਾਂ ਨੇ ਆਈਜੀ ਕੁੰਵਰ ਵਿਜੇ ਪ੍ਰਤਾਪ, ਜਿਹੜਾ ਕਿ ਬੜਾ ਨਿਰਪੱਖ ਅਫਸਰ, ਇਮਾਨਦਾਰ ਮੰਨਿਆ, ਬਾਦਲਾਂ ਵੇਲੇ ਵੀ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਕਮਿਸ਼ਨਰ ਸੀ ਲੱਗਾ ਹੋਇਆ, ਪੁਲਿਸ ਕਮਿਸ਼ਨਰ ਸ੍ਰੀ ਅੰਮ੍ਰਿਤਸਰ ਸਾਹਿਬ, ਉਹਨੂੰ ਡਰਾਉਣ ਦਾ ਯਤਨ ਕੀਤਾ, ਧਮਕਾਉਣ ਦਾ ਯਤਨ ਕੀਤਾ, ਲਾਲਚ ਵੀ ਦਿੱਤਾ, ਪਰ ਜਿਸ ਵੇਲੇ ਉਹ ਇਮਾਨਦਾਰੀ ਦੇ ਨਾਲ ਆਪਣੀ ਜਾਂਚ ਨੂੰ ਅੱਗੇ ਵਧਾਉਂਦਾ ਗਿਆ ਤਾਂ ਫਿਰ ਬਾਦਲਾਂ ਨੇ ਬੀਜੇਪੀ ਦੇ ਨਾਲ ਆਪਣੀ ਭਾਈਵਾਲੀ ਕਰਕੇ ਕੇਂਦਰ ਸਰਕਾਰ ਦਾ ਬਣਾਇਆ ਜਿਹੜਾ ਚੋਣ ਕਮਿਸ਼ਨ ਆ ਉਹਨੂੰ ਸ਼ਿਕਾਇਤ ਕਰਕੇ ਨਰੇਸ਼ ਗੁਜਰਾਲ ਤੇ ਖੁਦ ਸੁਖਬੀਰ ਬਾਦਲ ਨੇ ਆਪਣੀ ਪਾਰਟੀ ਦੇ ਵੱਲੋਂ ਉਹਨੂੰ ਪੰਜਾਬ ਦੇ ਵਿੱਚੋਂ ਬਾਹਰ ਤਬਾਦਲਾ ਕਰਾਇਆ ਗਿਆ ਵਾ। ਇਹਦੀ ਜਿੰਨੀ ਵੀ ਨਿਖੇਧੀ ਕੀਤੀ ਜਾਵੇ ਥੋੜ੍ਹੀ ਆ। ਇਹ ਕੈਪਟਨ ਅਮਰਿੰਦਰ ਸਿੰਘ ਨੂੰ ਚਾਹੀਦਾ, ਜਿਨ੍ਹਾਂ ਨੇ ਸਿੱਟ ਬਣਾਈ ਸੀਗੀ, ਕਿ ਉਹਨਾਂ ਦਾ ਜਿਹੜਾ ਆਫੀਸਰ ਹੈ ਚੋਣ ਕਮਿਸ਼ਨ ਕਿਸ ਤਰ੍ਹਾਂ, ਕਿਉਂਕਿ ਇਹਦਾ ਚੋਣਾਂ ਨਾਲ ਤਾਂ ਕੋਈ ਲੈਣਾ ਦੇਣਾ ਨਹੀਂ ਸੀਗਾ ਇਸ ਐਸਆਈਟੀ ਜਾਂਚ ਦਾ। ਇਹ ਬਾਦਲ ਪਰਿਵਾਰ ਦੇ ਪਾਪ ਕੰਬਦੇ ਆ, ਕਿਉਂਕਿ ਬਾਦਲ ਪਰਿਵਾਰ ਦੇ ਗਿਰੇਵਾਨ ਤੱਕ ਤੇ ਸਮੇਧ ਸੈਣੀ ਜਿਹੜਾ ਉਸ ਵੇਲੇ ਦਾ ਡੀਜੀਪੀ ਸੀ, ਉਹਦੇ ਗਿਰੇਬਾਨ ਤੱਕ ਹੱਥ ਜਾ ਰਹੇ ਸੀਗੇ ਇਸ ਐਸ I T ਦੇ। ਤਾਂ ਕਰਕੇ ਉਸ ਜਾਂਚ ਨੂੰ ਪ੍ਰਭਾਵਿਤ ਕਰਨ ਲਈ ਇਹ ਇੱਕ ਇਸ਼ਾਰਾ ਦਿੱਤਾ ਗਿਆ ਕਿ ਜਿਹੜਾ ਅਫਸਰ ਪੰਜਾਬ 'ਚ ਨਿਰਪੱਖ ਕੰਮ ਕਰੂਗਾ ਉਹਨੂੰ ਕੰਮ ਨਹੀਂ ਕਰਨ ਦਿੱਤਾ ਜਾਊਗਾ ਤੇ ਜਿਹੜਾ ਬਾਦਲਾਂ ਦੇ ਖਿਲਾਫ ਇਸ ਤਰ੍ਹਾਂ ਜਾਂਚ ਨੂੰ ਜਿਹੜਾ ਅੱਗੇ ਵਧਾਊਗਾ ਉਹਦੇ ਨਾਲ ਇਸ ਤਰ੍ਹਾਂ ਦਾ ਵਰਤਾਓ ਕੀਤਾ ਜਾਊਗਾ। ਮੈਂ ਸਮਝਦਾ ਕਿ ਬਾਕੀ ਪੁਲਿਸ ਅਫਸਰਾਂ ਨੂੰ ਵੀ ਡਰਾਉਣ ਵਾਸਤੇ ਜਿਹੜੀ ਕਾਰਵਾਈ ਇਹ ਕੀਤੀ ਗਈ, ਇਹਦੀ ਜਿੰਨੀ ਵੀ ਨਿਖੇਧੀ ਹੋਵੇ ਥੋੜ੍ਹੀ ਹੈ। ਪੰਜਾਬ ਦੇ ਲੋਕਾਂ ਨੂੰ ਸੜਕਾਂ ਤੇ ਆਉਣਾ ਚਾਹੀਦਾ। ਜਿਹੜੇ ਲੋਕ ਇਸ ਗੱਲ ਦਾ ਇਤਰਾਜ਼ ਕਰਦੇ ਆ ਕਿ ਕੋਈ ਆਗੂ ਨਹੀਂ ਅੱਗੇ ਲੱਗਦਾ, ਜਥੇਬੰਦੀਆਂ ਨਹੀਂ ਲੱਗਦੀਆਂ, ਜਥੇਬੰਦੀਆਂ ਨੂੰ ਵੀ ਚਾਹੀਦਾ, ਆਗੂਆਂ ਨੂੰ ਚਾਹੀਦਾ, ਪਰ ਜੇ ਜਥੇਬੰਦੀਆਂ ਆਗੂ ਨਹੀਂ ਤਾਂ ਖੁਦ ਪੰਜਾਬ ਦੇ ਲੋਕਾਂ ਨੂੰ ਇਨਸਾਫ ਲਈ ਸੜਕਾਂ ਤੇ ਆਉਣਾ ਚਾਹੀਦਾ। ਤੇ ਜਿਹੜੀ ਚੋਣ ਕਮਿਸ਼ਨ ਨੇ ਪੱਖਪਾਤ ਕਰਦਿਆਂ ਬਾਦਲ ਬੀਜੇਪੀ ਦੇ ਇਸ਼ਾਰੇ ਦੇ ਉੱਤੇ ਐਸ I T ਦੇ ਕੁੰਵਰ ਵਿਜੇ ਪ੍ਰਤਾਪ ਸਿੰਘ ਆਈ ਜੀ ਨੂੰ ਪੰਜਾਬ ਚੋਂ ਬਾਹਰ ਬਦਲਿਆ, ਉਹਨੂੰ ਤੁਰੰਤ ਵਾਪਸ ਜਿਹੜਾ ਹੈਗਾ ਉਹ ਬਦਲੀ ਰੱਦ ਕਰਕੇ ਉਹਨੂੰ ਆਪਣੀ ਜਾਂਚ ਕਰਨ ਦੇਣੀ ਚਾਹੀਦੀ ਹੈ।
ਉਧਰ ਦੂਜੇ ਪਾਸੇ ਸਰਬੱਤ ਖਾਲਸਾ ਦੇ ਹੀ ਕਾਰਜਕਾਰੀ ਜਥੇਦਾਰ ਭਾਈ Dhian Singh Mand ਵੱਲੋਂ ਆਈਜੀ ਕੁੰਵਰ ਦੀ ਵਾਪਸੀ ਲਈ ਸੱਤ ਦਿਨਾਂ ਦੇ ਦਿੱਤੇ ਅਲਟੀਮੇਟਮ ਤੇ ਬਲਜੀਤ ਸਿੰਘ ਦਾਦੂਵਾਲ ਨੇ ਤਿੱਖਾ ਪ੍ਰਤੀਕਰਮ ਦਿੰਦੇ ਹੋਏ ਕਿਹਾ ਕਿ ਉਹਨਾਂ ਦਾ ਅਲਟੀਮੇਟਮ ਕੋਈ ਮਾਇਨੇ ਨਹੀਂ ਰੱਖਦਾ, ਕਿਉਂਕਿ ਜਦੋਂ ਬਰਗਾੜੀ ਮੋਰਚਾ ਸਿਖਰਾਂ ਤੇ ਸੀ ਉਦੋਂ ਬਿਨਾਂ ਕਿਸੇ ਨੂੰ ਭਰੋਸੇ ਵਿੱਚ ਲਏ ਮੋਰਚਾ ਖਤਮ ਕਰਨ ਦਾ ਐਲਾਨ ਕਰ ਦਿੱਤਾ ਸੀ, ਜਿਸ ਬਾਰੇ ਕੁਝ ਨਹੀਂ ਦੱਸਿਆ ਗਿਆ। ਉਹਨਾਂ ਕਿਹਾ ਕਿ ਭਾਈ Dhian Singh Mand ਦੀ ਡਿਕਟੇਟਰਸ਼ਿਪ ਕਰਕੇ ਹੀ ਅੱਜ ਅਜਿਹੇ ਹਾਲਾਤ ਹੋ ਰਹੇ ਨੇ। ਉਹਨਾਂ ਕਿਹਾ ਕਿ ਭਾਈ Dhian Singh Mand ਅਜਿਹੀ ਗੱਲ ਕਰਨ ਦਾ ਹੱਕ ਨਹੀਂ ਰੱਖਦੇ।
ਦੇਖੋ, ਭਾਈ ਧਿਆਨ ਸਿੰਘ ਜੀ ਮੰਡ ਜਦੋਂ ਬਰਗਾੜੀ ਇਨਸਾਫ ਮੋਰਚਾ ਚੱਲਿਆ ਸੀ, ਲੱਖਾਂ ਲੋਕ ਉੱਥੇ ਆ ਰਹੇ ਦੇਸਾਂ ਪ੍ਰਦੇਸਾਂ ਤੋਂ, ਸਿਖਰ ਤੇ ਗਿਆ ਮੋਰਚਾ ਸੀਗਾ। ਮੈਂ ਸਮਝਦਾ ਅੱਜ ਭਾਈ ਧਿਆਨ ਸਿੰਘ ਜੀ ਮੰਡ ਇਸ ਗੱਲ ਦਾ ਹੱਕ ਨਹੀਂ ਰੱਖਦੇ ਕਿ ਉਹ ਇਸ ਤਰ੍ਹਾਂ ਦੀ ਗੱਲ ਕਰਨ। ਉਹ ਉਹਨਾਂ ਦਾ ਜਿਹੜਾ ਅਲਟੀਮੇਟਮ ਆ ਉਹ ਕੋਈ ਮਾਇਨਾ ਨਹੀਂ ਰੱਖਦਾ, ਕਾਰਨ ਕਿ ਉਹਨਾਂ ਨੇ ਜਦੋਂ ਮੋਰਚਾ ਸਿਖਰ ਤੇ ਸੀ ਉਹ ਬਿਨਾਂ ਕਿਸੇ ਨੂੰ ਭਰੋਸੇ 'ਚ ਲਏ ਤੋਂ ਚੱਕ ਲਿਆ। ਸਰਕਾਰ ਨਾਲ ਕੀ ਸਮਝੌਤਾ ਕੀਤਾ ਉਹਨਾਂ ਨੂੰ ਦੱਸਣਾ ਚਾਹੀਦਾ ਵਾ ਦੁਨੀਆ ਦੇ ਸਾਹਮਣੇ ਕਿ ਅੱਜ ਜੇਕਰ ਉਹ ਮੋਰਚਾ ਲੱਗਾ ਹੁੰਦਾ ਕੰਟੀਨਿਊ ਜਾਂ ਸਾਰਿਆਂ ਦੀ ਸਹਿਮਤੀ ਨਾਲ ਉਠਾਇਆ ਹੁੰਦਾ ਤੇ ਅੱਜ ਨਾ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਬਦਲੀ ਹੋ ਸਕਦੀ ਤੇ ਨਾ ਇੰਨਾ ਚਿਰ ਦੋਸ਼ੀ ਬਾਹਰ ਰਹਿ ਸਕਦੇ ਸੀਗੇ। ਮੈਂ ਸਮਝਦਾ ਕਿ ਭਾਈ ਧਿਆਨ ਸਿੰਘ ਮੰਡ ਹੁਣਾਂ ਨੇ ਉਸ ਵੇਲੇ ਜਿਹੜੀ ਡਿਕਟੇਟਰਸ਼ਿਪ ਤੇ ਕਾਹਲੀ ਕੀਤੀ ਆ, ਉਹਦੇ ਕਰਕੇ ਸਾਨੂੰ ਅੱਜ ਆਹ ਹਾਲਾਤ ਵੇਖਣੇ ਪੈ ਰਹੇ ਆ ਕਿ ਬਾਦਲ ਬਾਹਰ ਦੰਦਨਾਉਂਦੇ ਫਿਰਦੇ ਆ, ਸੁਮੇਧ ਸੈਣੀ ਬਾਹਰ ਦੰਦਨਾਉਂਦਾ ਫਿਰਦਾ ਵਾ, ਜਿਹੜੇ ਦੋਸ਼ੀ ਫੜੇ ਸੀ ਉਹ ਵੀ ਕੁਝ ਜ਼ਮਾਨਤਾਂ ਤੇ ਬਾਹਰ ਆ ਗਏ ਆ ਤੇ ਬਾਕੀ ਜਿਹੜੀ ਆ ਐਸ I T ਆ ਉਹਦੀ ਕੋਈ ਜਾਂਚ ਅੱਗੇ ਨਹੀਂ ਚੱਲ ਰਹੀ, ਨਾ ਹੀ ਸਾਡੇ ਬੰਦੀ ਸਿੰਘ ਜਿਹੜੇ ਆ ਉਹਨਾਂ ਦੀ ਕਿਸੇ ਦੀ ਰਿਹਾਈ ਹੋ ਸਕੀ ਆ। ਇਹ ਸਾਰਾ ਕੁਝ ਜਿਹੜਾ ਮੈਂ ਸਮਝਦਾ ਕਿ ਭਾਈ ਧਿਆਨ ਸਿੰਘ ਦੀ ਕਾਹਲੀ ਦੇ ਕਰਕੇ ਜੋ ਉਹਨਾਂ ਨੇ ਕਿਸ ਮਜਬੂਰੀ ਵਸ ਕੀਤਾ, ਕੀ ਕਾਹਲੀ ਸੀ ਉਹਨਾਂ ਨੂੰ, ਕੀ ਸਮਝੌਤਾ ਕੀਤਾ ਉਹਨਾਂ ਨੇ, ਸੰਗਤ ਨੂੰ ਦੱਸਣਾ ਚਾਹੀਦਾ। ਅੱਜ ਉਹ ਇਸ ਤਰ੍ਹਾਂ ਦੀ ਮੈਂ ਸਮਝਦਾ ਗੱਲ ਕਰਨ ਦਾ ਉਹ ਹੱਕ ਨਹੀਂ ਰੱਖਦੇ।
Chakde T V ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।